ਤੇ ਕਿੰਨੀ ਕਿੰਨੀ ਉਮਰ ਦੀਆਂ ਸੋਹਣਿਆ ਇਹ ਓਏ?
ਆਹ ਸਾਲ ਸਾਲ ਦੀ, ਉਹ ਘੱਟ ਹੁੰਦੇ
ਆਹ ਸਾਲ ਦੀ ਹੈ। ਕਿੰਨੇ ਪੈਸਿਆਂ ਦੀ?
ਇਹਦਾ ਪੱਚੀ ਹਜ਼ਾਰ ਜੀ।
ਪੱਚੀ ਹਜ਼ਾਰ, ਠੀਕ। ਤੇ ਕਿੰਨੇ ਕਿੰਨੇ ਚਿਰ ਦੀਆਂ ਇਹ ਤਿੰਨੇ?
ਇਹ ਸਾਲ ਸਾਲ ਦੀਆਂ।
ਸਾਲ ਸਾਲ ਦੀਆਂ, ਠੀਕ ਆ।
ਮੇਰੀ ਗੱਲ ਸੁਣ ਯਾਰ, ਹੈਲੋ, ਉਹ ਗਰੀਬ ਬੰਦਾ, ਉਹਨੂੰ ਦੇ ਦੇ ਯਾਰ, ਦੇਖ ਕੇ ਜੇ ਤਾਂ ਕਰ ਲੈ ਬਾਈ ਬਣ ਕੇ।
ਦੇ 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 ਯਾਰ, ਬਣ ਕੇ ਜੇ ਦੇ ਦੇ।
ਉਹ ਦੇ ਦੇ ਯਾਰ ਵਿਚਾਰੇ ਨੂੰ ਯਾਰ। ਮੈਂ ਵੇਚਣੀਆਂ ਨਹੀਂ, ਕੱਟਣ ਵਾਲੇ ਤੋਂ ਨਹੀਂ ਦੇਣੀਆਂ ਆਪਾਂ ਨੇ, ਕੱਟਣ ਵਾਲੇ ਨੂੰ ਦਿੰਦੇ ਆਪਾਂ ਨੂੰ ਘਰ ਘਰ ਹੋਰ ਕਪਾਲ ਖੋਰੂ ਨੂੰ ਦਿਓ ਯਾਰ।
ਕਟਾਣਾ ਨੂੰ ਕੋ ਦੇਣੀਆਂ ਯਾਰ ਇੱਥੇ, ਫੇਰ ਲੱਖ ਦੀ ਵੇਚਾਂਗੇ।
ਨਾ ਬਾਹਰ ਖੋਲੂਗੇ ਵਿਚਾਰੇ ਉਹ।
ਹਾਂ ਹਾਂ ਹਾਂ,
ਥੋੜੇ ਆ। ਨਹੀਂ ਬਾਈ,
ਦੇ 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 ਯਾਰ, ਦੇ ਦੇ।
ਕਿੰਨੇ ਲਾ ਦਿੱਤਾ?
ਅੱਠ
ਓਏ ਬਹੁਤ ਲਾਤਾ ਪਤੰਦਰਾ, ਤੈਨੂੰ ਮੇਰੀ ਗੱਲ ਸੁਣ ਲਾ।
ਉਹ ਲਾ ਦੇ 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 ਦੇ। ਉਹ ਦੇ ਦੇ
ਉਹ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ। ਓਏ ਗਰੀਬ ਬੰਦੇ ਬੜਾ ਆ ਵਿਚਾਰੇ, ਕੋਈ ਗੱਲ ਨਹੀਂ।
ਨਾ ਲੈ ਜੇ ਪਾਲਣਾ ਵੀਰੇ ਆਪਾਂ ਕਿਹੜਾ ਕਹਿਣਾ
ਉਹ ਗਰੀਬ ਬੰਦੇ ਕਸਮ ਨਾਲ ਮੈਂ ਜਾਣਦਾ ਇਹਨਾਂ ਨੂੰ।
ਚੌਦਾਂ ਦੀ ਲੈ।
ਉਹ ਯਾਰ ਕੱਟਣ ਕਾ ਪਾਰ ਲੱਗਿਆ ਨਾ। ਬਾਈ ਬਣ ਕੇ ਗੱਲ ਸੁਣ ਲਾ, ਬੜਾ ਚੌੜਾ ਨਾ ਹੋਇਆ ਕਰੋ, ਬਾਈ ਬਣ ਕੇ ਇਹਨੂੰ ਦੇ ਦਿਓ, ਗਰੀਬ ਬੰਦਾ ਉਹ।
ਦੇ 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 ਯਾਰ, ਪਾਲ ਲੈਣਗੇ ਜਵਾਕ ਜਵੂਕ ਪਾਲ ਲੈਣਗੇ ਇਹਦੇ।
ਨਾਲੇ ਪਾਪ ਤੋਂ ਬਚੂ। ਇਹਨੇ ਪਾਲਣੀ ਆ ਵਿਚਾਰਾ, ਇਹ ਤਾਂ ਗਰੀਬ ਬੰਦਾ, ਜੇ ਮੈਨੂੰ ਪਤਾ, ਮੈਂ ਇਹਨੂੰ ਜਾਣਦਾ।
ਕਿੱਥੋਂ ਕੁ ਤੱਕ ਤੂੰ ਫਿਰ ਦੱਸ, ਸਹੀ ਸਹੀ ਦੱਸ।
ਮੈਂ ਤੈਨੂੰ ਹੋਰ ਹਜ਼ਾਰ ਘੱਟ ਕਹਤੇ, ਮੈਂ ਚੌਦਾਂ ਦੀ ਕਹਤਾ।
ਉਹ ਇੰਨੇ ਦੀ ਕੱਟੀ ਕਿੱਥੇ ਆ? ਤੈਨੂੰ ਆਪਾਂ ਕੱਚੇ ਵਪਾਰ ਵਾਲੀ ਗੱਲ ਕਰੀ ਨਹੀਂ ਤੇਰਾ ਬਾਈ ਨੇ ਲਾ ਪੰਜ ਲੈ ਲਾ, ਚਾਰ ਲੈ ਲਾ, ਉਹਦਾ ਅੱਠ ਹਜ਼ਾਰ ਰੁਪਏ ਲੈਣਾ, ਦੇਖ ਲੈ ਬਾਈ।
ਉਹ ਤੂੰ ਜਾਇਜ਼ ਕਰਦਾ ਕਰੋ।
ਅੱਠ ਤਾਂ ਥੋੜਾ ਹੀ ਹੈ, ਵੱਧ ਲੱਗੀ ਜਾਂਦੀ।
ਜੇ ਪੜਤਾ ਖਾਂਦਾ ਦੇਖ ਲੈ। ਅੱਛਾ, ਜੇ ਕੋਈ ਤੈਨੂੰ ਖਰੀਦਣਾ ਹੋਵੇ ਕਿੰਨੇ ਰੱਖਦਾ ਉਹਨਾਂ ਕੱਟੀਆਂ?
ਹਾਂ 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 ਜੀ, ਹਾਂ ਜੀ।
ਅੱਛਾ, ਤੇ ਮੋਬਾਈਲ ਨੰਬਰ ਤੇਰਾ ਕਿੰਨਾ ਗਾ?
ਚੁਰਾਨਵੇਂ ਛੇ ਸੌ ਬੱਤੀ ਸਤਵੰਜਾ ਛੇ ਸੌ ਸੋਲਾਂ।
ਤੇ ਪਿੰਡ ਕਿਹੜਾ ਆਪਣਾ?
ਭੈਣੀ ਬਾਗਾ ਜੀ।
ਭੈਣੀ ਬਾਗਾ। ਕਿ ਕਿ ਇਹ ਕੱਟੀਆਂ ਫਿਰ ਤੂੰ ਐਂ ਲੈ ਜਾਣਾ ਕਾਟੂ ਚੋਂ?
ਹੈ ਜੀ, ਹਾਂ ਜੀ, ਕਾਟੂ ਚੋਂ ਵੀ ਲੈ ਜਾਣੇ ਆਪਾਂ, ਉਹ ਵੀ ਪਿੰਡਾਂ ਚੋਂ ਭਾਲ ਲੈਣਾ।
ਕਾਟੂ ਚੋਂ ਤੇ ਪਿੰਡਾਂ ਚੋਂ ਵੀ ਲਿਆਉਂਦੇ ਹੋ?
ਹਾਂਜੀ।
ਅੱਛਾ, ਮੋਬਾਈਲ ਨੰਬਰ ਕਿੰਨਾ?
ਚੁਰਾਨਵੇਂ ਛੇ ਸੌ ਬੱਤੀ ਸਤਵੰਜਾ ਛੇ ਸੌ ਸੋਲਾਂ ਜੀ।
ਇੱਕ ਵਾਰੀ ਫੇਰ ਬੋਲ।
ਚੁਰਾਨਵੇਂ ਛੇ ਸੌ ਬੱਤੀ ਸਤਵੰਜਾ ਛੇ ਸੌ ਸੋਲਾਂ ਜੀ।
ਲੈ ਭਾਈ, ਆ ਜਾ ਕਰੋ ਇਹਨਾਂ ਕੋਲੋਂ ਯਾਰ, ਕੱਟੀਆਂ ਲੈ ਜਾ ਕਰੋ ਖਰੀਦ ਕੇ ਇਹਨਾਂ ਦੀ, ਤਾਂ ਫਿਰ ਇਹ ਕਾਟੂ ਚ ਛੱਟ ਜਾਂਦੇ ਨੇਗੇ। ਤੇ ਹੋਰ ਵੀ ਦਿਖਾਉਣਾਗਾ ਤੁਹਾਨੂੰ ਬਹੁਤ ਵਧੀਆ ਜ਼ਬਰਦਸਤ ਮਾਲ। ਤੇ ਆਹ ਦੇਖੋ ਬਾਈ, ਇਹ ਝੋਟੀ ਸਾਡੀ ਦੂਜੇ ਤੀਜੇ ਹੈਗੇ ਕਾਟੂ ਚ ਗਈ। ਇਹਦਾ ਕੋਈ ਕਟਰੂ ਮਰਿਆ ਹੋਇਆ ਤੇ ਬਸ ਕੋਈ ਚੋਣ ਦਾ ਮਾਰਾ ਐਂ ਛੱਡ ਗਿਆ। ਤੇ ਸੇਵਾ ਤਾਂ ਇਹ ਬੰਦੇ ਦੀ ਨਿਭਾਉਣ ਤੋਂ ਹੀ ਪਤਾ ਲੱਗੀ ਜਾਂਦਾ ਵੀ ਕਿੰਨੀ ਕੁ ਸਾਂਭ ਕੇ ਰੱਖੀ ਹੋਊ। ਪਰ ਦੇਖੋ ਬਾਈ, ਦੁੱਧ ਦੇਣ ਵਾਲੀ ਮੱਝ ਕਾਟੂ ਚ ਗਈ, ਕਮਾਲ ਦੀ ਗੱਲ ਹੈ। ਦੁੱਧ ਦੇ ਹੈ ਆਹ ਪਾ ਦੇਣਾ ਜੀ, ਕੋਈ ਨਹੀਂ।
ਉਹ ਕੱਟਾ ਜਾ।
ਦੁੱਧ ਦੇਣ ਵਾਲਾ ਪਸ਼ੂ ਕਾਟੂ ਚ ਆਈ ਜਾਣ ਲੱਗ ਗਏ ਤਾਂ ਯਾਰ ਫਿਰ ਦੁੱਖੀ ਹਿਰਦੇ ਦੀ ਗੱਲ ਆ ਇਹ। ਤੇ ਇੱਧਰ ਹੋਰ ਦਿਖਾਉਣਾਗਾ, ਬੜੇ ਜ਼ਬਰਦਸਤ ਡੰਗਰ ਖੜੇ ਨੇਗੇ ਇੱਥੇ। ਤੇ ਜ਼ਿਆਦੇ ਤਾਂ ਉਦੋਂ ਦੁੱਖ ਹੁੰਦਾ ਜਦੋਂ ਕੱਟੀਆਂ ਵੇਚਦੇ ਆ। ਆਹ ਕੱਟੀ ਹੈ ਕਾਟੂ ਆਪਣੀ ਆ ਜੀ ਇਹ ਕੱਟੀ।
ਹਾਂਜੀ,
ਕੱਟ ਕੀ ਰੇਟ ਕਰਦੇ ਹੋ, ਕਿੰਨੇ ਚਿਰ ਦੀ ਆ?
ਇਹ ਸਵਾ ਕੁ ਸਾਲ ਦੀ ਹੈ ਜੀ, ਪੱਚੀ ਪੱਚੀ ਹਜ਼ਾਰ ਬੰਦ ਕਰ।
ਹਾਂ, ਜਾਇਜ਼
ਲੈਣ ਦੇਣ ਵੀਹ ਤੋਂ ਘੱਟ ਨਹੀਂ ਦਿੰਦੇ।
ਵੀਹ ਤੋਂ ਘੱਟ ਦਿੰਦੇ ਨਹੀਂ। ਤੇ ਹੁਣ ਕਾਟੂ ਚ ਤਾਂ ਨਹੀਂ ਦੇ ਕੇ ਜਾਂਦਾ ਇਹਨੂੰ?
ਨਾ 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 ਨਾ।
ਜੇ ਨਾ ਵਿਕੀ ਘਰੇ ਮੁੜ ਕੇ ਲਿਜਾਏਗਾ?
ਘਰੇ ਘਰੇ ਘਰੇ।
ਅੱਛਾ, ਮੋਬਾਈਲ ਨੰਬਰ ਬੋਲ ਤੇਰਾ ਫਿਰ।
ਚੁਰਾਨਵੇਂ ਛੇ ਸੌ ਇਕਤਾਲੀ ਉਣੰਜਾ ਸੱਤ ਸੌ ਅਠਾਨਵੇਂ।
ਪਿੰਡ ਕਿਹੜਾ?
ਭੈਣੀ ਬਾਗਾ ਜੀ।
ਭੈਣੀ ਬਾਗਾ, ਠੀਕ ਹੈ। ਉਹ ਮੱਝ ਵੀ ਆਪਣੀ ਹੈ?
ਹਾਂਜੀ।
ਠੀਕ ਹੈ। ਇਹਦੇ ਥੱਲੇ ਕਿੰਨਾ ਦੁੱਧ ਹੈ ਹੁਣ?
ਇਹ ਥੱਲੇ ਗਿਆਰਾਂ ਕਿਲੋ ਹੈ ਜੀ।
ਗਿਆਰਾਂ ਕਿਲੋ, ਠੀਕ ਹੈ।
ਗਿਆਰਾਂ।
ਤੇ ਮਗਰ ਇਹਦੇ ਜਾਨਵਰ ਕੀ ਹੈ?
ਕੱਟੀ ਹੈ ਜੀ, ਕੱਟੀ।
ਕੱਟੀ, ਠੀਕ ਹੈ।
ਹਾਂਜੀ।
ਕਿੰਨੀ ਰਿਮਾਂਡ ਕਰਦਾ ਇਹਦੀ?
ਇਹਦਾ ਇੱਕ ਦਸ ਮੰਗਦੇ ਆ ਜੀ।
ਇੱਕ ਦਸ। ਹਜੇ ਸਮਰੀ ਤਾਂ ਨਹੀਂ?
ਨਾ ਜੀ, ਹਜੇ ਤਾਂ ਸੂਈ ਨੂੰ ਵੀਹ ਪੱਚੀ ਦਿਨ ਹੋਏ ਨੇ।
ਫਿਰ ਇਹ ਕਾਟੂ ਚ ਕੋਈ ਨਹੀਂ ਹੈ?
ਇਹ ਉਧਰ ਜਾਂਦੇ ਆ ਅਸੀਂ, ਬੰਨੀਆਂ ਨੇ ਇੱਥੇ ਲਿਜਾਨੇ ਆ ਉਧਰ ਬੰਦਾ ਆ ਰਿਹਾ।
ਅੱਛਾ ਅੱਛਾ, ਠੀਕ ਹੈ ਫਿਰ। ਠੀਕ, ਉਧਰ ਲਿਜਾਓ ਫਿਰ ਇਹਨਾਂ ਨੂੰ ਇੱਥੇ। ਤੇ ਆ ਲਓ ਜੀ, ਸਾਰੀ ਕਰੀਮ ਜਾ ਰਹੀ ਹੈ ਕਾਟੂ ਚ। ਤੇ ਹੋਰ ਵੀ ਦਿਖਾਉਣਾ ਗਾ ਚੰਗੀਆਂ ਚੰਗੀਆਂ। ਉਹ ਕਿਵੇਂ ਕਰਮਾਂ ਵਾਲਿਆ? ਆ ਲਓ ਜੀ,
ਕੋਈ ਨਹੀਂ, ਉਹਦਾ ਲੇਟ ਆਵੇ ਯਾਰ।
ਪਾਲੀ ਜੱਫੀ ਪੁੱਛੜਾਂ ਨੂੰ ਮਿੱਤਰਾ। ਤੇ ਲਓ ਜੀ, ਕਿੰਨੀ ਸੁਨੱਖੀ ਝੋਟੀ ਆ। ਇਹਦੇ ਥੱਲੇ ਦੁੱਧ ਜ਼ਰੂਰ ਹੋਊਗਾ। ਬੇਸ਼ਰਮ ਹੁੰਦੇ ਫਿਰ ਸਾਨੂੰ ਦੱਸਦੇ ਵੀ ਨਹੀਂ ਇਹ। ਤੇ ਚਲੋ ਭਲਾ ਹੋਵੇ ਇਹਨਾਂ ਦਾ। ਤੇ ਆ ਲਓ ਜੀ, ਸਾਰੀਆਂ ਦੇ ਵਿੱਚ ਨਾ ਘਰੇ ਖੜੇ ਪਸ਼ੂਆਂ ਦੇ ਵਿੱਚ ਨੁਕਸ ਪੈ ਜਾਂਦਾ ਥੋੜਾ ਥੋੜਾ। ਤੇ ਹੋਰ ਵੀ ਦਿਖਾਉਂਦੇ ਆ। ਆਹ ਦੇਖੋ, ਆਪਣੀਆਂ ਜੀ ਕਿ ਇਹ ਮੱਝ ਕਿਹਦੀ ਆ? ਆਪਣੀਆਂ। ਤੇ ਕਿੰਨੇ ਕੁ ਚਿਰ ਦੀ ਸੂਈ ਆ ਇਹ?
ਗੱਭਣ ਆ ਦਾ ਗੱਭਣ ਆ।
ਗੱਭਣ ਆ? ਕੈ ਮਹੀਨਿਆਂ ਦੀ?
ਇਹ ਹੁਣੀ ਸੂਈ ਵੀਹ ਕੁ ਦਿਨਾਂ ਨੂੰ,
ਵੀਹ ਕੁ ਦਿਨ ਹੀ ਹੋਏ ਹਜੇ?
ਵੀਹ ਦਿਨ ਲਊਗੀ ਇਹ।
ਅੱਛਾ, ਲਊਗੀ, ਠੀਕ ਆ। ਹੁਣ ਕੀ ਪੈਸਾ ਮੰਗਦੇ ਉਹਦਾ?
ਇੱਕ ਵੀਹ।
ਇੱਕ ਵੀਹ। ਫਿਰ ਇੱਥੇ ਕੋ ਬੰਨੀ ਆ ਤੁਸੀਂ, ਉਧਰ ਲੈ ਜਾਓ ਨਾ।
ਉਧਰ ਜਾਂਦੇ ਆ ਤੇ ਬਾਹਲੀ ਭੀੜ ਜੀ ਸੀਗੀ ਯਾਰ, ਲੰਘਾ ਕੇ ਲਗਾਉਂਦੇ।
ਅੱਛਾ, ਠੀਕ ਆ। ਇਹ ਕਾਟੂ ਵਾਲਾ ਆ। ਲਓ ਜੀ, ਆਹ ਕਿਹੜਾ ਬੁੜਾ ਜਿਹਾ ਨਾ, ਇਹ ਇੰਨਾ ਮਾਲ ਲੈ ਜਾਂਦਾ, ਇਹਦੇ ਕੋਲ ਵੱਡਾ ਟਰੱਕ ਆ ਤੇ ਘੱਟ ਤੋਂ ਘੱਟ ਵੀਹ ਵੀਹ ਤੀਹ ਤੀਹ ਮੈਸਾਂ ਜਾਂਦਾ। ਆਹ ਦੇਖੋ ਜੀ, ਇਹ ਕਾਟੂ ਵਾਲਾ ਬੰਦਾ ਖਰੀਦੀ ਜਾਂਦਾ ਮੱਝ ਨੂੰ। ਤੇ ਇਹਦੀ ਤਥਾ ਦੱਸੋ ਵੀ ਮੱਝ ਦੇ ਵਿੱਚ ਕੀ ਹੈ, ਦੱਸੋ।
ਹੋਰ ਦੇ ਪੈਸੇ ਚੰਗੇ ਦਾ ਦੇ ਦੂਗਾ,
ਨਹੀਂ ਚੰਗੇ ਨਾ ਦਊਗਾ।
ਕੱਟੀ ਆ ਮੱਝ, ਠੀਕ। ਕਿੰਨੇ ਦੀ ਹੋ ਗਈ ਜੀ?
ਕੁਛ ਨਹੀਂ ਹੋਈ।
ਹੋਈ ਨਹੀਂ? ਉਹ ਬਾਈਕ ਗਿਣੀ ਨਹੀਂ ਜਾਂਦਾ ਪੈਸੇ?
ਗਿਣੀ ਗਿਣੀ ਆਪ ਚ ਗਿਣੀ ਜਾਣਾ ਆਪਾਂ ਨੂੰ ਕੀ ਆ।
ਅੱਛਾ, ਆਪ ਚ ਕਹਿੰਦੇ ਆ। ਕਿੰਨੇ ਦੀ?
ਇਹਦਾ ਕੁਛ ਨਹੀਂ, ਅਸੀਂ ਤਾਂ ਸੱਠ ਆਖਿਆ ਹੈਗਾ।
ਗੱਬਣ
ਗੱਬਣ ਵੀਹ ਕੁ ਦਿਨਾਂ ਦੀ ਸੱਠ,
ਵੀਹ ਕੁ ਦਿਨਾਂ ਦੀ ਹੈ। ਦੁੱਧ ਕਿੰਨਾ ਥੱਲੇ ਦੇ?
ਛੇ ਕਿਲੋ।
ਛੇ ਕਿਲੋ, ਠੀਕ ਹੈ।
ਲਓ ਜੀ, ਇਹ ਇਹ ਹੁਣ ਨਾ ਮੋੜੋ, ਪੰਚਾਇਤ ਹੀ ਖੜੇ। ਨਹੀਂ ਨਾ ਨਾ, ਅੱਠ ਤੋਂ ਘੱਟ ਨਹੀਂ। ਅੱਠ ਤੋਂ ਇੱਕ ਰੁਪਿਆ ਘੱਟ। ਤੇਰੇ।
ਮੁੱਲ ਕਹਿੰਦਾ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਮੁੱਲ ਕਰਦਾ ਬਾਈ, ਲੈ ਜਾਣਗੇ ਪੰਜਾਹ ਪੰਜੂ ਚ।
ਨਾ ਯਾਰ, ਕਾਹਨੂੰ ਐਵੇਂ ਕੀ ਫਾਇਦਾ ਹੈ?
ਤੇ ਆਹ ਦੇਖੋ ਜੀ,
ਨਹੀਂ ਯਾਰ, ਨਹੀਂ, ਇਹ ਤੋਂ ਘੱਟ ਨਹੀਂ ਦਿੰਦੇ, ਇਹਦਾ ਮੁੱਲ ਹੀ ਨਹੀਂ ਬੜਾ ਮੰਗਿਆ।
ਆਹ ਖੜੀ ਆ ਕਰਮ ਵਾਲੇ।
ਲੈਣ ਦੇਣੀ ਮੰਗਿਆ।
ਇਹ ਵੀ ਦੇਖਾਂ ਕੀ ਹੈ ਜਾਨਵਰ ਇਹਦੇ ਮਗਰ। ਇਹ ਤਾਂ ਕੱਟਾ ਹੀ ਹੈ। ਤੇ ਆਹ ਮੱਝ ਦੇਖੋ, ਕਿਹਦੀ ਆ ਬਾਈ ਇਹ? ਆਪਣੀ ਆ? ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਸੂਈ ਨੂੰ ਹੋ ਗਏ ਛੇ ਮਹੀਨੇ ਹੋ ਗਏ।
ਛੇ ਮਹੀਨੇ। ਸਮਰੀ ਹੈਗੀ ਆ?
ਤਿੰਨ ਮਹੀਨੇ ਦੇ ਗੱਭਣ।
ਤਿੰਨ ਮਹੀਨੇ ਦੀ ਕੱਪੜਾ ਚੱਕ ਪਾਸ ਹੈ। ਅੱਛਾ, ਤੇ ਦੁੱਧ ਕਿੰਨੇ ਲੀਟਰ ਇਹਦੇ ਥੱਲੇ
ਦੁੱਧ ਹੈਗਾ ਅੱਠ ਨੌ ਲੀਟਰ।
ਹੈ?
ਅੱਠ ਨੌ ਲੀਟਰ।
ਤੇ ਇਹਨੂੰ ਤਾਂ ਨਹੀਂ ਦਿੰਦਾ, ਇਹਨੂੰ ਤਾਂ ਨਹੀਂ ਦਿੰਦਾ, ਰੱਖਣਾ ਨਹੀਂ ਦੇ ਦੀ ਕਿਸੇ ਨੂੰ ਯਾਰ।
ਰੱਖਣ ਵਾਲੇ ਨੂੰ ਤਾਂ ਹੀ ਤਾਂ ਗੱਭਣਾ।
ਹਾਂ, ਅੱਛਾ, ਤੇ ਦੁੱਧ ਕਿੰਨੇ ਲੀਟਰ ਦੱਸਿਆ?
ਸੱਤ ਅੱਠ ਲੀਟਰ।
ਸੱਤ ਅੱਠ ਲੀਟਰ ਹੈਗਾ।
ਹਾਂ ਹੈਗਾ।
ਤੇ ਮੋਬਾਈਲ ਨੰਬਰ ਬੋਲ
ਅਠੱਤਰ ਅਠਾਸੀ ਨੱਬੇ ਪਚਵੰਜਾ ਅਠਵੰਜਾ।
ਦੁਬਾਰੇ ਬੋਲ।
ਅਠੱਤਰ ਅਠਾਸੀ ਨੱਬੇ ਪਚਵੰਜਾ ਅਠਵੰਜਾ।
ਹਾਂ, ਅੱਛਾ, ਪਿੰਡ ਕਿਹੜਾ?
ਮੌੜੀ ਆ ਜੀ, ਮੌੜ।
ਤੇ ਸੂਏ ਕਿਵੇਂ ਹੋਏ?
ਸੂਏ ਤਾਂ ਯਾਰ ਲਈ ਸੀਗੇ, ਹੋਊਗੀ ਯਾਰ ਚੌਥੇ ਤੀਜੇ ਚੌਥੇ ਦਾ ਹੋਊ।
ਤੇ ਕਿੱਥੋਂ ਕੁ ਤੱਕ ਛੱਡੇਗਾ?
ਆਪ ਦੇ ਦਾਂਗੇ ਪਝੱਤਰ ਦੀ ਦੇ ਦਾਂਗੇ।
ਪਝੱਤਰ ਦੀ ਮੌਕੇ ਤੇ ਥੋੜਾ ਬਹੁਤਾ। ਮਗਰ ਇਹ ਜਾਨਵਰ ਕੀ ਹੈ? ਇਹਦੇ ਕੱਟਾ ਹੀ ਹੈ। ਠੀਕ ਹੈ, ਲੈ ਬਾਈ ਦਿਖਾ ਦਿਆਂ ਮੱਝ ਨੂੰ। ਤੇ ਹੋਰ ਦਿਖਾਉਣਾ, ਇਹ ਆ ਲੈ, ਕੀ ਤੱਥ ਹੈ, ਇਹ ਵੀ ਘੱਟ ਉੱਚ ਜਾ ਰਹੀ ਹੈ।
ਰੋਜ਼ ਵੇਚਦੇ ਆ, ਠੀਕ ਵਿਕਦੀ ਹੈ ਮੰਡੀ ਦੇ ਹਿਸਾਬ।
ਆਹ ਦੇਖ, ਕੀ ਖਿਆਲ ਆ ਇਹਨਾਂ ਬਾਰੇ? ਆਹ ਅਫਸਰ ਝੋਟੀਆਂ ਸਾਰੀਆਂ, ਆਹ ਛੋਟੀ ਜਿਹੀ ਉਮਰ ਦੀ ਕੱਟੀ ਹੈ, ਤੇ ਆਹ ਝੋਟੀਆਂ ਤੇ ਉਹ ਝੋਟੀ। ਇਹ ਜ਼ੂਮ ਕਰਕੇ ਦਿਖਾਵਾਂ, ਇੱਕ ਹੋ ਤਾਹਾਂ ਖੜੀ ਹੈ ਨਾ, ਲੀਲੀ ਰਾਵੀ ਚ ਪੈਂਦੀ ਕਰਮ ਵਾਲੀ। ਇਹ ਆਹ ਕਿੰਨੀ ਸੁਨੱਖੀ ਝੋਟੀ ਹੈ। ਬਸ ਥੋੜਾ ਥੋੜਾ ਨੁਕਸ ਪੈ ਜਾਂਦਾ ਘਰੇ ਖੜੀਆਂ ਕਰਕੇ, ਤੋਰਾ ਫੇਰਾ ਨਹੀਂ ਰਿਹਾ ਪਸ਼ੂਆਂ ਦਾ, ਇਸੇ ਕਰਕੇ। ਆ ਦੇਖੋ ਗੱਡੇ ਜਿੱਡੀ ਮੱਝ ਹੈ। ਹੋਰ ਦਿਖਾਉਣਾ ਤੋਰਾ ਫੇਰਾ ਕਰਕੇ। ਆਹ ਕੱਟੀਆਂ ਬਾਈ ਗੋਨਿਆ ਤੋਂ ਕੋਈ ਬੰਦਾ ਉਹ ਲੈਂਦਾ ਹੈਗਾ, ਘਰੇ ਫਾਰਮ ਬਣਾਇਆ ਬਾਈ ਦਾ, ਉਹਦੇ ਨਾਲ ਮੈਂ ਸੂਰ ਦੀ ਗੱਲਬਾਤ ਕਰਵਾਊਂ। ਉਹ ਇਸ ਲੋਟ ਨਾ ਕਦੋਂ ਲੋਕ ਵੇਚਣ ਆਉਂਦੇ ਨੇ, ਇਹਨਾਂ ਤੋਂ ਇਹ ਕੱਟੀਆਂ ਲੈ ਜਾਂਦਾ। ਆਹ ਹੁਣੇ ਕੱਟੀ ਖਰੀਦੀ ਆ ਬਾਈ ਨੇ। ਬਾਈ ਆਈ ਜਾਣਕਾਰੀ ਦੇ ਯਾਰ, ਕੀ ਨਾਂ ਆਪਣਾ?
ਸਵਰਾਜ ਸਿੰਘ ਜੀ।
ਅੱਛਾ, ਕਿੰਨੇ ਕੁ ਡੰਗਰ ਰੱਖਦਾ ਘਰੇ ਫਾਰਮ 'ਚ?
ਆਪਣੇ ਕੋਲ ਹੈਗਾ ਸੌ ਪਲੱਸ ਜੀ।
ਸੌ ਤੋਂ ਪਲੱਸ।
ਹਾਂਜੀ, ਹਰ ਇੱਕ ਮੰਡੀ।
ਹਰੇਕ ਮੰਡੀ ਤੇ ਆਉਣਾ, ਕੱਟੀਆਂ ਲੈ ਜਾਂਦਾ, ਕਿਹੜੀਆਂ ਲੋਕ ਕਾਟੂ ਚ ਦਿੰਦੇ। ਤੇਰਾ ਨਾਲ ਤਾਂ ਯਾਰ ਪੁੰਨ ਸਭ ਤੋਂ ਵੱਡਾ ਤਾਂ ਤੇਰਾ ਧਰਮ ਇਹ ਹੈ ਵੀ ਜਿਹੜਾ ਤੂੰ ਇਹਨਾਂ ਨੂੰ ਬੱਚਿਆਂ ਨੂੰ ਬਚਾਉਣਾ ਹੈਗਾ।
ਹਾਂਜੀ,
ਤੇ ਹਾਂ, ਤੇ ਜੇ ਮਿਲਣਾ ਹੋਵੇ ਤਾਂ ਫਿਰ ਕਿੱਥੇ ਜੇ ਫਾਰਮ ਆਪਣਾ, ਸਾਰੀ ਡਿਟੇਲ ਲੋਕੇਸ਼ਨ ਦੇ ਸਾਨੂੰ।
ਇਹ ਪਿੰਡ ਭੋਖੜਾ ਜੀ ਆਪਣਾ, ਗੋਨਿਆਂ ਨੇੜੇ।
ਗੋਨੇ ਵਾਲੇ ਮੰਡੀ ਕੋਲੇ ਭੋਖੜਾ ਪਿੰਡ। ਤੇ ਰੱਖ ਦੋ, ਤੇ ਜੇ ਤੁਸੀਂ ਅਸੀਂ ਲਈਏ, ਕੋਈ ਬੰਦਾ ਚਾਹਵਾਨ ਹੋਵੇ ਕੱਟੀਆਂ ਲੈਣ ਦਾ ਤਾਂ ਦੇ ਦਿੰਦੇ ਹੋ?
ਹਾਂਜੀ ਹਾਂਜੀ।
ਅੱਛਾ, ਤੇ ਮੋਬਾਈਲ ਨੰਬਰ ਆਪਣਾ?
ਆਪਣਾ ਅਠਾਨਵੇਂ ਸੱਤ ਇਕਿਆਸੀ ਚੁਰਾਨਵੇਂ ਤਿੰਨ ਇਕਿਆਸੀ।
ਹਾਂ, ਨਾਂ ਕੀ ਆਪਣਾ ਤੇ ਫਾਰਮ ਦਾ ਕੀ ਨਾਂ ਹੈ?
ਸਵਰਾਜ ਸਿੰਘ ਜੀ, ਜਟਾਣਾ ਫਾਰਮ।
ਜਟਾਣਾ ਫਾਰਮ, ਠੀਕ ਹੈ। ਬਾਈ ਨਾਲ ਯਾਰ ਸੰਪਰਕ ਕਰਿਆ ਕਰੋ, ਲੈ ਆਇਆ ਕਰੋ ਇਹਦੇ ਤੋਂ, ਤੇ ਚੰਗਾ ਕੰਮ ਕਰਦਾ ਬਾਈ ਇਹ। ਤੇ ਇਹੋ ਜਿਹੇ ਕੰਮ ਕਰਨਾ ਜ਼ਰੂਰੀ ਹੈ। ਘਰਾਂ 'ਚ ਕਿਹੜੇ ਮੁੰਡੇ ਵਿਹਲੇ ਫਿਰਦਾ ਯਾਰ, ਇਹੋ ਜਿਹੇ ਕੰਮ ਕਰ ਲਿਆ ਕਰੋ, ਨਾਲ ਤਾਂ ਪੰਜਾਬ ਦਾ ਕੁਛ। ਫਿਰ ਆਖੋਗੇ ਤੁਹਾਨੂੰ ਪਲਾਸਟਿਕ ਵਾਲਾ ਦੁੱਧ ਪਿਆਉਂਦੇ ਨੇ ਪਾਊਡਰ ਦਾ ਬਣਾ ਕੇ, ਫਿਰ ਕਦੋਂ ਮੈਸਾਂ ਵੇਚਤੀਆਂ ਪਾਊਡਰ ਦਾ ਤਾਂ ਪਿਆਉਣਗੇ ਅਗਲੇ। ਹੂੰ ਜਦੋਂ ਪਸ਼ੂ ਤਾਂ ਤੁਸੀਂ ਵੇਚ ਦਿੰਦੇ ਹੋ ਵੀ ਸਾਨੂੰ ਪਾਲਣਾ ਨਾ ਪਵੇ, ਫਿਰ ਦੁੱਧ ਕਿੱਥੋਂ ਪਾਲ ਦੋਗੇ ਤੁਸੀਂ ਬਾਖੜਾ? ਇਹ ਤਾਂ ਫਿਰ ਆਹ ਦੇਖੋ, ਆਹ ਸਾਰੀਆਂ ਕੱਟੀਆਂ ਕਾਟੂ 'ਚ ਜਾਂਦੀਆਂ। ਇਹਨਾਂ ਨੂੰ ਪਾਲਿਆ ਜਾਵੇ, ਪਾਲ ਕੇ ਇਹਨਾਂ ਨੂੰ ਰੱਖ ਲਏ ਬੰਦਾ ਘਰੇ ਤੇ ਕਿਸੇ ਦਿਨ ਬਣ ਜਾਣ। ਆਹ ਦੇਖੋ, ਆਹ ਝੋਟੀ ਦੇਖੋ। ਹੋਰ ਭਾਈ ਮੁੰਡਿਆ
ਚਲਾਣੇ
ਆਪਣੀ ਹੈ ਕਿਤੇ ਗੱਭਣ ਤਾਂ ਨਹੀਂ?
ਆਪਣੀ ਹੈ ਜੀ, ਤਿੰਨ ਮਹੀਨਿਆਂ ਦੀ ਹੈ ਜੀ,
ਤਿੰਨ ਮਹੀਨਿਆਂ ਦੀ ਚੈੱਕ ਪਾਸ।
ਚੈੱਕ ਜਮਾ ਪਾਸ ਹੈ ਜੀ।
ਅੱਛਾ ਲੈ ਤੋਰ ਮਾੜਾ ਜਿਹਾ। ਦੁੱਧ ਕਿੰਨੇ ਲੀਟਰ ਇਹਦੇ ਥੱਲੇ ਹੁਣ? ਦੁੱਧ ਸੋਹਣਿਆ ਕਿੰਨਾ ਹੈ? ਦਸ। ਤੇ ਚੱਲ ਪੁੱਛ ਰਿਹਾ ਤੂੰ ਵੀ ਮੈਂ ਮੂਲ ਦੇ ਕਹਿੰਦੇ ਨੇ। ਇੱਧਰ ਬਾਈ ਇੱਕ ਦੇਖ ਸੋਹਣਾ ਆਪਣੀ ਹੈ। ਕਿੰਨੇ ਪੈਸੇ ਮੰਗਦੇ ਹੋ? ਹੈ ਪੱਚੀ ਹਜ਼ਾਰ। ਠੀਕ ਹੈ। ਕਿੰਨੀ ਉਮਰ ਹੈ ਇਹਦੀ? ਡੇਢ ਸਾਲ ਦੀ। ਠੀਕ ਹੈ। ਮੋਬਾਈਲ ਨੰਬਰ ਇੱਕ ਵਾਰੀ ਬੋਲੀ, ਕੋਈ ਲੈਣ ਵਾਲਾ ਸੰਪਰਕ ਕਰ ਲੂਗਾ ਯਾਰ ਤੁਹਾਡੇ ਨਾਲ।
ਬਾਹਠ ਅੱਠ ਇਕਤਾਲੀ ਪੱਚੀ ਨੌ ਛਿਆਹਠ ਜੀ, ਗਿੱਲ ਕਲਾਂ ਜੀ।
ਪਿੰਡ ਕਿਹੜਾ? ਗਿੱਲ ਕਲਾਂ। ਠੀਕ ਹੈ। ਲੈ ਬਾਈ ਕੱਟੀ ਆ ਬਹੁਤ ਸੁਨੱਖੀ, ਤੇ ਸੰਪਰਕ ਕਰ ਲਓ ਜੇ ਕਿਸੇ ਵੀਰ ਨੇ ਲੈਣੀ ਹੁੰਦੀ ਆ। ਤੇ ਆ ਜਾਂਦਾ ਬਾਈ।
ਥੱਲੇ ਕੀ ਹੋ ਗਿਆ ਯਾਰ?
ਹਾਂ, ਮੋਬਾਈਲ ਨੰਬਰ ਬੋਲ ਦੇ ਤੇਰਾ।
ਬਾਹਠ ਅੱਠ ਸੌ ਪੰਤਾਲੀ ਛਿਆਲੀ ਛੇ ਸੌ ਪਚਾਸੀ ਜੀ।
ਤੇ ਹੁਣ ਡਿਟੇਲ ਦੱਸੀ ਇਹਦੀ ਵੀ ਕਿੰਨੇ ਚਿਰ ਦੀ ਗੱਭਣ?
ਇਹ ਤਿੰਨ ਮਹੀਨਿਆਂ ਦੀ ਗੱਭਣ ਹੈ ਜੀ ਤੇ ਦਸ ਕਿਲੋ ਦੁੱਧ ਹੈ ਜੀ, ਮਗਰ ਕੱਟਾ ਇਹਦੇ।
ਹਾਂ ਹੂੰ ਵੇਚੇਗਾ ਕਿੰਨੇ ਦੀ?
ਮੁੱਲ ਕਰਾਉਣਾ ਦਾ ਅੱਸੀ ਹਜ਼ਾਰ ਜੀ, ਪਝੱਤਰ ਹਜ਼ਾਰ ਦੀ ਦੇ ਦਿਓ ਜੀ।
ਹੂੰ ਮੋਬਾਈਲ ਨੰਬਰ ਬੋਲ ਤੇਰਾ।
ਬਾਹਠ ਅੱਠ ਸੌ ਪੰਤਾਲੀ ਛਿਆਲੀ ਛੇ ਸੌ ਪਚਾਸੀ, ਪਿੰਡ ਬਾਲਿਆਂ ਵਾਲੀ ਜੀ,
ਪਿੰਡ ਕਿਹੜਾ? ਠੀਕ ਹੈ। ਲੈ ਬਾਈ ਨਾਂ ਕੀ ਆਪਣਾ?
ਦੇਬੀ।
ਦੇਬੀ। ਠੀਕ, ਮਸੂਸਪੁਰੀ। ਆ ਲਓ ਜੀ। ਦੁੱਧੋਂ ਤੋੜ ਕੇ ਕਟਰੂ ਛਿੱਟੇ ਪਏ ਨੇਗੇ ਘਾਟੂ ਚ। ਤੇ ਮਿੱਤਰੋ ਆਹ ਤਾਂ ਕੱਟੀ ਹੈ, ਇਹ ਆ ਦਿਖਾ ਦਿਆਂ ਨੇੜੇ ਹੋ ਕੇ। ਇਹ ਕੱਟੀ ਹੈ ਤੇ ਇਹ ਵੀ ਕੱਟੀ ਹੋਈ ਹੈ। ਦੋਨੇ ਘਾਟੂ ਚ ਦੁੱਧੋਂ ਤੋੜ ਕੇ ਛੱਟੀਆਂ ਹੋਈਆਂ ਬੁੱਚੜਾਂ ਦੀਆਂ।
ਪਰ ਮੈਂ ਕਟਾ ਦੇ ਬੱਦਲ
ਤੇ ਆਹ ਦੇਖੋ ਝੋਟੀ, ਅਵਸਰ ਝੋਟੀ ਹੈ।
ਤੇ ਆਪੇ
ਤੇ ਦਿਖਾਉਣਾ ਸਾਰੀਆਂ। ਤੇ ਆ ਵੀ ਆਹ ਦੇਖੋ ਮੱਝ ਜ਼ਬਰਦਸਤ। ਤੇ ਉਹ ਮੱਝਾਂ ਦਿਖਾਉਣਾ ਸਾਰੀਆਂ ਆਹਾ। ਤੇ ਆਹ ਦੇਖੋ ਇਹ ਅਵਸਰ ਝੋਟੀ ਹੈ ਕੋਈ, ਥਣੀਆਂ ਬਣਾਈਆਂ ਹੋਈਆਂ ਛੋਟੀਆਂ ਛੋਟੀਆਂ। ਤੇ ਆਹ ਵੀ ਕਿਸੇ ਦੀ ਅਵਸਰ ਝੋਟੀ ਹੈ। ਚਲੋ ਆਹ ਤਾਂ ਕਰਮ ਵਾਲਿਆਂ ਨੇ ਜਾਣਾ ਹੀ ਜਾਣਾ ਇੱਧਰ ਕਾਟੂ 'ਚ। ਤੇ ਆਹ ਝੋਟੀ ਦੇਖੋ ਬਾਈ। ਤੇ ਆਹ ਮੱਝ ਥੱਲੇ ਦੁੱਧ ਵੀ ਹੈਗਾ। ਜੇ ਕੋਈ ਲੈਣ ਆਵੇ ਵੇਚ ਦਿੰਦੇ ਹੁੰਦੇ ਹੋ ਘਰੇ? ਦੇ ਦਿੰਦੇ ਹੋ? ਠੀਕ ਆ। ਤੇ ਆਹ ਦੇਖੋ ਬਾਈ ਇੱਧਰ ਇੱਕ ਲੀਲੀ ਰਾਵੀ ਚ ਖੜੀ ਹੈਗੀ ਇਹ ਆਹ ਵਾਲੀ।
ਇਹ ਆ ਮੱਝ ਦਾ ਕਟਰੂ ਨੇਗੇ, ਇਹ ਹੋ ਦੋ ਉਹ ਛੋਟੇ ਛੋਟੇ ਖੜੇ। ਜ਼ੂਮ ਕਰਦੇ ਮੈਂ ਕੈਮਰਾ ਥੋੜਾ ਦੂਰ ਖੜਾ। ਆਹ ਕਟਰੂ ਤੇ ਆਹ ਮੱਝ ਦੇ ਤੋੜੇ ਹੋਏ ਨੇਗੇ। ਇਹ ਕਾਟੂ ਚ ਜਾਊ ਪੂਰੀ ਮੱਝ, ਸਿੰਗ ਟੁੱਟਿਆ ਹੋਇਆ ਥੋੜਾ ਜਿਹਾ। ਤੇ ਇਹਦੇ ਦੇਖੋ ਬਾਈ ਥਣ ਥੁਣ ਦੇਖੋ, ਇਹਦੇ ਥੱਲੇ ਕਿੰਨਾ ਕੁ ਦੁੱਧ ਹੋਊ? ਹੁਣ ਜੇ ਵੀ ਹੋਊਗਾ ਤਿੰਨ ਚਾਰ ਲੀਟਰ ਦੁੱਧ, ਪੰਜ ਹਨਾ ਹੋਊਗਾ। ਤੇ ਇੱਧਰ ਹੋਰ ਦਿਖਾ ਦਈਏ, ਇਹ ਅਫਸਰ ਝੋਟੀ ਹੈ ਆਹ ਵਾਲੀ, ਇਹ ਝੋਟੀ ਅਫਸਰ। ਇਹ ਸਾਰਾ ਕਾਟੂ ਮਾਲ ਦੇ ਵਿੱਚ ਕਿੰਨੀਆਂ ਜ਼ਬਰਦਸਤ ਕੱਟੀਆਂ ਨੇਗੀਆਂ। ਇਹ ਆਹ ਝੋਟੀ ਦੇਖੋ ਬਾਈ, ਇੱਕ ਆਹ ਝੋਟੀ ਦਿਖਾਵਾਂ, ਇਹ ਕਾਟੂ ਚ ਜਾ ਰਹੀ ਹੈ ਕਰਮਾਂ ਵਾਲੀ। ਤੇ ਇਹਦੇ ਥੱਲੇ ਛੋਟੇ ਛੋਟੇ ਥਣ ਨੇਗੇ, ਬੜੀ ਜ਼ਬਰਦਸਤ ਹੈਗੀ ਇਹ ਝੋਟੀ। ਤੇ ਉਧਰ ਹੋਰ ਦਿਖਾਉਣਾ ਡਿਟੇਲ ਤੁਹਾਨੂੰ। ਇੱਕ ਫੇਰ ਮੌੜ ਮੰਡੀ ਤੇ ਝੋਟੀ ਦਿਖਾਉਂਦੇ ਆਂਗੇ, ਛੋਟਾ ਜਿਹਾ ਕੱਦ। ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹਨੂੰ ਬਈ ਸੂਈ ਨੂੰ ਹਾਂ ਮਹੀਨਾ ਹੋ ਗਿਆ ਬਾਈ ਸੂਈ ਨੂੰ।
ਮਹੀਨਾ ਹੋਇਆ ਸੂਈ ਨੂੰ।
ਹਾਂ ਜੀ, ਕੱਟੀ ਹੈ ਬਾਈ ਮਗਰ।
ਆ ਮਗਰ ਬੱਚਾ ਕੀ ਹੈ ਇਹਦੇ? ਮਗਰ ਕੱਟੀ ਹੈ।
ਹਾਂ ਜੀ ਬਾਈ।
ਮਹੀਨਾ ਇੱਕ ਸੂਈ ਨੂੰ ਹੋਇਆ ਹੈ।
ਹਾਂ, ਸਾਹਮਣੇ ਤੋਂ।
ਠੀਕ ਹੈ, ਲੈ ਤੋਰ ਦੇ ਸੋਹਣਿਆ। ਤੇ ਇੱਕ ਵਾਰੀ ਫੇਸ ਕੁਆਲਿਟੀ ਕਰ ਲਓ ਚੈੱਕ, ਤੋਰਾ ਤਾਰਾ ਕਰਵਾਉਂਦੇ ਆ ਚੈੱਕ, ਇਹਦਾ ਸਾਰੀ ਡਿਟੇਲ ਲੈ ਕੇ ਦੱਸੂਗਾ।
ਦੀ ਹਨਾ।
ਤੇ
ਤੇ ਬਾਕੀ
ਕਰ ਲਓ ਬਾਈ ਇੱਕ ਵਾਰੀ ਤੋਰਾ ਤਾਰਾ ਚੈੱਕ। ਆ ਜਾ, ਮੋੜ ਲਿਆ,
ਮੈਂ ਖਾਣਾ ਬਾਈ।
ਮਾਈਸਰਖਾਨਾ ਇੱਥੇ ਨੇੜੇ ਰਹਿ ਜਾਂਦਾ ਹਨਾ।
ਹਾਂਜੀ ਬਾਈ।
ਆ ਜਾ।
ਠੀਕ ਹੈ।
ਪਿੰਡ ਮੈਸਰਖਾਨਾ।
ਹਾਂ, ਘਰ ਦੀ ਝੋਟੀ ਹੈ ਬਾਈ।
ਦੂਜੇ ਸੂਏ ਆ?
ਦੂਜੇ ਸੂਏ ਬਾਈ।
ਠੀਕ ਆ। ਕਹਿ ਕੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਮਹੀਨਾ ਹੋ ਗਿਆ ਬਾਈ।
ਮਹੀਨਾ ਹੋਇਆ।
ਮਹੀਨਾ ਹੋ ਗਿਆ। ਕੱਟਾ ਕੱਟੀ ਮਗਰ?
ਹਾਂ ਜੀ, ਕੱਟੀ ਹੈ ਜੀ ਬਾਈ।
ਮਗਰ ਕੱਟੀ ਆ।
ਦੁੱਧ ਕਿੰਨੇ ਲੀਟਰ ਹੈ ਜੀ?
ਹਾਂ ਜੀ ਬਾਈ। ਦੁੱਧ ਬਾਰਾਂ ਲੀਟਰ ਬਾਈ ਜੀ।
ਬਾਰਾਂ ਲੀਟਰ ਦੁੱਧ।
ਤਿਆਰ ਆ। ਹਾਂ ਜੀ, ਤਿਆਰ।
ਤੇ ਸੂਏ ਕਿਵੇਂ?
ਦੂਜੇ ਸੂਏ ਜੀ।
ਦੂਜੇ ਬਾਰਾਂ ਲੀਟਰ ਦੁੱਧ। ਤੇ ਮੰਗਦੇ ਕੀ ਹੁਣ ਮੌਕੇ ਤੇ?
ਮੰਗਦੇ ਇੱਕ ਤੀਹ ਜੀ। ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਜੀ।
ਅੱਛਾ, ਮੋਬਾਈਲ ਨੰਬਰ ਬੋਲ ਦਿਓ
ਛਿਹੱਤਰ ਨੌ ਸੌ ਸੱਠ ਜੀ, ਦਸ ਦੋ ਸੌ ਚੁਤਾਲੀ।
ਇੱਕ ਵਾਰੀ ਫਿਰ ਬੋਲ ਦਿਓ।
ਛਿਹੱਤਰ ਨੌ ਸੌ ਸੱਠ ਦਸ ਦੋ ਸੌ ਚੁਤਾਲੀ ਜੀ।
ਨਾਂ ਕੀ?
ਮੇਰਾ ਨਾਂ ਕਾਲਾ ਸਿੰਘ ਹੈ ਜੀ, ਮੈਂ ਸਰਖਾਨਾ ਪਿੰਡ ਹੈ ਜੀ।
ਮੈਂ ਸਰਕਾਨਾ ਕਿੱਥੇ ਮੇਲਾ ਲੱਗਦਾ?
ਹਾਂ, ਸੱਤ ਕਿਲੋਮੀਟਰ ਹੀ ਹੈ ਜੀ ਇੱਥੋਂ।
ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਹੈਗਾ।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲਓ।
ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ
ਜ਼ਬਰਦਸਤ ਝੋਟੀ ਆ, ਇੱਕ ਹੋਰ ਦਿਖਾ ਦਿਆਂ ਤੁਹਾਨੂੰ ਮੌੜ ਮੰਡੀ ਤੇ ਤੋਰ ਕੇ। ਤੇ ਆਹ ਦੇਖੋ, ਬਿਲਕੁਲ ਸਿਰਾ ਗਈ, ਗੈਪ ਵਾਲਾ ਥਣ, ਬਿਲਕੁਲ ਪੂਰੀ ਗਿੱਠ ਪੈਂਦੀ ਹੈਗੀ ਸੰਨ ਚ, ਤੇ ਮੁੱਠੀ ਥਣ ਲੱਗਿਆ ਹੋਇਆ। ਆ ਜਾ, ਤੋਰ ਲਿਆ, ਮੋੜ ਲਿਆ, ਮੋੜ ਲਿਆ ਸੋਹਣਿਆ। ਤੇ ਇੱਕ ਵਾਰੀ ਫੇਸ ਕੁਆਲਿਟੀ ਕਰ ਲਓ ਚੈੱਕ ਤੇ ਸਾਰੀ ਡਿਟੇਲ ਲੈਣਾ ਇਹਦੇ ਤੋਂ ਵੀ। ਚੱਲ ਚੱਲ, ਬੰਨ ਬੰਨ। ਤੇ ਤੇ ਕਿੰਨੇ ਪੈਸੇ ਮੰਗੂਗੇ ਤੇ ਕਿੰਨਾ ਦੁੱਧ ਤੇ ਕੀ ਭਾਅ ਪਾਂਤਾ ਕਰੂਗਾ ਤੇ ਮਗਰ ਕੀ ਜਾਨਵਰ ਆ, ਪਤਲਾ ਪੰਡਾ, ਬਿਲਕੁਲ ਛਿਲਕਾ ਮਾਰਦਾ।
ਪਤਲੇ ਪਿੰਡੇ ਦੀ ਝੋਟੀ ਆ ਜਮਾ, ਲਿਸਕਦੇ ਪਿੰਡੇ ਵਾਲੀ ਆ। ਦੇਖੋ ਤੁਸੀਂ ਗੈਪ ਗੂਪ ਥਾਣਾ ਦਾ,
ਤੇ ਇੱਕ ਵਾਰੀ ਗੈਪ ਦੇਖੋ ਥਣ ਦਾ ਕਿੰਨਾ ਪਿਆ ਹੋਇਆ। ਤੇ ਸਾਰੀ ਡਿਟੇਲ ਲੈਣਾ ਇਹਦੇ ਤੋਂ।
ਲੱਗਿਆ ਹੋਇਆ ਹੈਗਾ।
ਤੇ ਮਗਰ ਬੱਚਾ ਇਹਦੇ ਕੀ ਆ? ਲੈ ਵੀ ਉੱਥੇ ਆ ਬੱਚਾ ਮਗਰ ਕੀ ਆ ਇਹਦੇ? ਕੱਟੀ ਆ।
ਕੱਦ ਕਾਠ ਦੇਖੋ ਝੋਟੀ ਦਾ ਤੁਸੀਂ।
ਅੱਛਾ, ਤੇ ਕਿਵੇਂ ਸੂਆ ਇਹ ਝੋਟੀ? ਦੁੱਧ ਕਿੰਨੇ ਲੀਟਰ ਹੈ?
ਤੇਰਾਂ ਲੀਟਰ ਦੁੱਧ।
ਲੱਗਦੀ ਯਾਰ ਪਹਿਲੇ ਸੂਏ ਆ ਹਨਾ, ਦੇਖਣ ਨੂੰ ਜਿਵੇਂ ਪਹਿਲੇ ਸੂਏ ਹੁੰਦੀ ਹੈਗੀ।
ਹਾਂ,
ਤੀਜੇ ਹੈਗੀ। ਠੀਕ ਆ, ਠੀਕ ਆ।
ਤੇ ਕੀ ਮੰਗਦਾ ਹੁਣ ਇਹਦਾ? ਢਾਈ ਮੰਗਦੇ ਹੋ?
ਦੁੱਧ ਕਿੰਨਾ ਹੈਗਾ? ਤੇਰਾਂ ਲੀਟਰ।
ਤੇਰਾਂ ਲੀਟਰ ਤੇ ਮੰਗਦਾ ਢਾਈ ਹੈ, ਦੁੱਧ ਫਿਰ ਤੂੰ ਘੱਟ ਦੱਸਿਆ,
ਠੀਕ ਆ। ਹੋਊ ਇੰਨਾ ਫਿਰ ਤੇਰਾਂ ਲੀਟਰ, ਸਹੀ ਗੱਲ ਆ, ਜਦੋਂ ਅਗਲੇ ਨੇ ਦੱਸਿਆਗਾ।
ਥੋੜਾ ਵੱਧ ਦੱਸ ਦਿੰਦਾ ਰੇਟ ਦੇ ਹਿਸਾਬ ਨਾਲ।
ਸਹੀ ਆ ਫਿਰ।
ਤੇ ਓਏ ਆ ਜਾ, ਮੋਬਾਈਲ ਨੰਬਰ ਬੋਲਦਾ। ਸੰਗ ਗਿਆ,
ਉਹ ਦੱਸਿਆ ਨਹੀਂ ਗਿਆ ਤੋਂ ਸਹੀ ਦੱਸਿਆ ਹੀ ਨਹੀਂ ਗਿਆਗਾ।
ਸੰਗ ਗਿਆ, ਦੱਸਿਆ ਨਹੀਂ ਗਿਆ, ਨੌਕਰ ਆ ਉਹ ਬੰਦਾ।
ਤੀਜਾ ਸੂਆ, ਦੁੱਧ ਕਿੰਨਾ ਗਾ ਇਹ ਥੱਲੇ?
ਤੀਜੇ ਚੂਹੇ ਆ।
ਠੀਕ ਆ। ਤੇ ਕੀ ਮੁੱਲ ਮੁੱਲ ਕਰਦੇ ਹੋ? ਦੋ ਦਸ।
ਤੇ ਮੋਬਾਈਲ ਨੰਬਰ?
ਠੀਕ ਆ। ਨੰਬਰ ਬੋਲ ਦੇ।
ਹੂੰ
ਨੱਬੇ ਚਾਰ ਸੌ ਅਠਾਰਾਂ ਨੱਬੇ ਇੱਕ ਸੌ ਸੈਂਤੀ।
ਪਿੰਡ ਕਿਹੜਾ?
ਰਾਮਪੁਰੇ ਤੋਂ ਆਇਆ ਬਾਈ ਉਹ।
ਭੂੰਦੜ। ਠੀਕ ਹੈ, ਇਹ ਲੈ ਆਓ ਲੈ ਜੀ, ਇੱਕ ਵਾਰ ਦਿਖਾ ਦੇ।